ਅਤਵਾਦੀ ਸੀਂਦਰਾ ਕਾਂਦੇ ਜਿਸਨੇ ਟਾਕਰਾਇਆ ਅਤਵਾਦੀ ਸੀ ਜਰਨਲ ਵਈਦਿਆ ਜਿਸਨੇ ਕੈਰ ਕਮਾਇਆ ਹਾਤਪਦੀਪ ਬਰਾੜ ਸਤਵਾਦੀ ਬੇਦੋਸ਼ ਜਿਸਮੇ ਮਾਰੇ ਪਿੰਡਰਾ ਮੰਤਰੀ ਬੀ ਅੰਤ ਸਿੰਘ ਨੇ ਕੀਤੀ ਸੀ ਮੁਰਬਾਦੀ ਹੱਕ ਲੈਣ ਲਈ ਲੜਦੇਆਂ ਨੂੰ ਕਾ ਹੱਕ ਲੈਣ ਲਈ ਲੜਦੇਆਂ ਨੂੰ ਕਾ ਬੱਗ ਕਹਿੰਦੇ ਸਾਰੇ ਭਿੰਡਰਾਂ ਵਾਲਾ ਵਿੱਚ ਦਿੱਲੀ ਜੀਉਂਦੇ ਸਾੜੇ ਪਤ ਕਿਆਂ ਦੀ ਰੋਲੀ ਹੋ ਸੱਜਣ ਮਾਕਨ ਟਾਈਟਲਾਰ ਨੇ ਕਿਤ ਜਲਤ ਇਸ਼ਾਰੇ ਭਿੰਡਰਾਵਾ ਹਿੰਦੂ ਇੰਨਾਂ ਹੀ ਮਾਰੇ ਇੰਨਾਂ ਹੀ ਫੁਕੀਆਂ ਬਸਾਂ ਓ ਕੇ ਪਸਮੀ ਗਿੱਲ ਦੇ ਕਹਿਣ ਤੇ ਕੀਤੇ ਪੁੱਠੇ ਕਾਰੇ ਪਿੰਧਰਾਵਾਲਾ ਅਤਵਾਦੀ ਨਹੀਂ ਸੁਣ ਲੈ ਤੂੰ ਸਰਕਾਰੇ ਅਤਵਾਦੀ ਨੇ ਕੁਰਸੀ ਲਈ ਜਾ ਕਤਲੋਗਾਰਦ ਕਰਦੇ ਕਾਲੇ ਧਨ ਨੂੰ ਇਕੱਠਾ ਕਰਕੇ ਸਵਿਸ ਬੈਂਕ ਨੂੰ ਭਰਦੇ